ਪਹਿਲਾ ਅੱਖਰ ਹੀ ਜਿਹੜਾ ਇੱਕ ਓੰਕਾਰ ਆਪਾਂ ਪੜ੍ਹਦੇ ਹਾਂ, ਇਸ ਇੱਕ ਓੰਕਾਰ ਨੇ 33 ਕਰੋੜ ਦੇਵੀ ਦੇਵਤੇ ਵੱਲੋਂ ਸਾਡੀ ਸੁਰਤ ਵਾਪਸ ਕਰ ਲਈ ਵੀ 33 ਕਰੋੜ ਨੂੰ ਮੰਨਣ ਦੀ ਲੋੜ ਨਹੀਂ, ਇੱਕੋ ਅਕਾਲ ਪੁਰਖ ਵਾਹਿਗੁਰੂ ਇੱਕ ਆ, ਇਸ ਨੂੰ ਹੀ ਮੰਨਣਾ। ਉਸ ਅਕਾਲ ਪੁਰਖ ਵਾਹਿਗੁਰੂ ਦੀ ਹੀ ਆਪਾਂ ਅੰਸ਼ ਬੰਸ਼ ਹਾਂ। ਉਸ ਅਕਾਲ ਪੁਰਖ ਵਾਹਿਗੁਰੂ ਨੇ ਹੀ ਆਪਾਂ ਨੂੰ ਮਨੁੱਖੀ ਜਨਮ ਦੀ ਦਾਤ ਦਿੱਤੀ ਆ ਤੇ ਸੁੱਖ ਸਹੂਲਤਾਂ ਦੇ ਰਿਹਾ ਤੇ ਆਪਣੇ ਵਾਸਤੇ ਰਿਜ਼ਕ ਪਾਣੀ ਪੈਦਾ ਕਰ ਰਿਹਾ। ਇੱਕੋ ਇੱਕ ਹੀ ਅਕਾਲ ਪੁਰਖ ਵਾਹਿਗੁਰੂ ਹੈ। ਉਸ ਦੇ ਨਾਲ ਮੇਲ ਮਿਲਾਪ ਕਿਵੇਂ ਹੋਏਗਾ? ਗੁਰੂ ਦੀ ਕਿਰਪਾ ਨਾਲ। ਕਿਹੜੇ ਗੁਰੂ ਦੀ ਕਿਰਪਾ ਨਾਲ? ਗੁਰਬਾਣੀ ਗੁਰੂ ਦੀ ਕਿਰਪਾ ਨਾਲ। ਜਦੋਂ ਆਪਾਂ ਨਾਮ ਬਾਣੀ ਨਾਲ ਜੁੜ ਜਾਂਗੇ ਤਾਂ ਇਹਦੀ ਕਿਰਪਾ ਹੋਏਗੀ, ਸਾਨੂੰ ਪ੍ਰਭੂ ਪਰਮਾਤਮਾ ਦੇ ਨਾਲ ਮੇਲ ਮਿਲਾਪ ਕਰਾ ਦੇਗੀ। ਰਾਗ ਗੌੜੀ ਵਾਰ ਕਬੀਰ ਜੀਓ ਕੀ। ਇਹ ਰਾਗ ਗੌੜੀ ਵਿੱਚ ਭਗਤ ਕਬੀਰ ਜੀ ਦੀ ਬਾਣੀ ਵਿੱਚੋਂ ਵਾਰ ਹੈ, ਬਾਣੀ ਦੀ ਵਾਰ ਹੈ, ਐਂ ਕਹਿ ਲਓ। ਇਸ ਵਾਰ ਵਿੱਚ ਸਮਝਾਉਣਾ ਕਰਦੇ ਨੇ, ਬਾਰ ਬਾਰ ਹਰ ਕੇ ਗੁਣ ਗਾਵੋ। ਭਗਤ ਜੀ ਕਹਿੰਦੇ ਵੀ ਮੈਂ ਹਰ ਵੇਲੇ ਪ੍ਰਮਾਤਮਾ ਦੇ ਗੁਣ ਗਾਉਂਦਾ ਹਾਂ। ਭਾਵ ਪ੍ਰਭੂ ਦੀ ਸਿਫਤ ਸਲਾਹ ਪ੍ਰਭੂ ਨੂੰ ਮਿਲਣ ਦਾ ਸਹੀ ਤਰੀਕਾ ਹੈ। ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ, ਗੁਰਬਾਣੀ ਰਾਹੀਂ ਸਿਫਤ ਸਲਾਹ ਕਰਨੀ, ਇਹੀ ਪ੍ਰਭੂ ਪਰਮਾਤਮਾ ਨੂੰ ਮਿਲਣ ਦਾ ਸੌਖਾ ਤਰੀਕਾ ਇਹੀ ਹੈ। ਅੱਗੇ ਮਹਾਰਾਜ ਦੱਸਦੇ ਨੇ, ਗੁਰ ਗਮ ਭੇਦ ਸੋ ਹਰ ਕਾ ਪਾਵੋ। ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ ਗਮ, ਗਮ ਦਾ ਮਤਲਬ ਹੁੰਦਾ ਗੁਰੂ ਦੇ ਚਰਨਾਂ ਵਿੱਚ ਅੱਪੜ ਕੇ ਮੈਂ ਇਹ ਭੇਦ ਲੱਭ ਲਿਆ ਹੈ ਜਿਸ ਨਾਲ ਪ੍ਰਮਾਤਮਾ ਨੂੰ ਮਿਲ ਸਕੀਦਾ ਹੈ। ਆਦਿਤ ਕਰੇ ਭਗਤ ਆਰੰਭ, ਕਾਇਆ ਮੰਦਰ ਮਨਸਾ ਥੰਮ। ਮਹਾਰਾਜ ਕਹਿੰਦੇ ਬਾਰ-ਬਾਰ ਹਰ ਕੇ ਗੁਣ ਗਾ ਗਾ ਕੇ, ਗੁਣ ਗਾ ਕੇ ਜੋ ਮਨੁੱਖ ਪ੍ਰਮਾਤਮਾ ਦੀ ਭਗਤੀ ਸ਼ੁਰੂ ਕਰਦਾ ਹੈ, ਇਹ ਭਗਤੀ ਉਸ ਦੇ ਸਰੀਰ ਘਰ ਨੂੰ ਥੰਮੀ ਦਾ ਕੰਮ ਕਰਦੀ ਹੈ। ਜਿਵੇਂ ਆ ਪਿੱਲਰ ਲੱਗੇ ਆ, ਸੱਤ ਖੜੀ ਆ, ਮਹਾਰਾਜ ਕਹਿੰਦੇ ਤੇਰੇ ਸਰੀਰ ਵਾਸਤੇ ਇੱਕ ਥੰਮੀ ਦਾ ਕੰਮ ਕਰਦਾ ਜਿਹੜਾ ਤੂੰ ਬਾਰ-ਬਾਰ ਪ੍ਰਭੂ ਪਰਮਾਤਮਾ ਦੇ ਗੁਣ ਗਾਉਣਾ। ਬਾਰ-ਬਾਰ ਹਰ ਕੇ ਗੁਣ ਗਾ ਕੇ ਜੋ ਮਨੁੱਖ ਪਰਮਾਤਮਾ ਦੀ ਭਗਤੀ ਸ਼ੁਰੂ ਕਰਦਾ ਹੈ, ਉਹਦੇ ਜੀਵਨ ਵਾਸਤੇ ਇਹ ਥੰਮੀ ਦਾ ਕੰਮ ਕਰਦਾ ਹੈ, ਪ੍ਰਭੂ ਪਰਮਾਤਮਾ ਦੇ ਗੁਣ ਗਾਉਣੇ।
ਕਾਇਆ ਮੰਦਰ ਮਨਸਾ ਥੰਮ। ਮਹਾਰਾਜ ਕਹਿੰਦੇ ਇਹ ਭਗਤੀ ਉਸ ਦੇ ਸਰੀਰ ਘਰ ਨੂੰ ਥੰਮੀ ਦਾ ਕੰਮ ਕਰਦੀ ਹੈ। ਤੇ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਅਵਿਨਾਸੀ ਅਖੰਡ ਸੁਰਹੀ ਜਾਏ, ਸੁਰਹੀ ਜਾਏ। ਮਹਾਰਾਜ ਕਹਿੰਦੇ ਉਸ ਦੇ ਮਨ ਦੇ ਫੁਰਨਿਆਂ ਨੂੰ ਸਹਾਰਾ ਦਿੰਦੀ ਹੈ, ਭਾਵ ਉਸ ਦੇ ਗਿਆਨ ਇੰਦਰੀਆਂ ਅਤੇ ਮਨ ਦੇ ਫੁਰਨੇ ਭਟਕਣੋਂ ਹਟ ਜਾਂਦੇ ਹਨ। ਅੱਖਾਂ ਚੰਗਾ ਦੇਖਣ ਲੱਗ ਜਾਂਦੀਆਂ, ਕੰਨ ਚੰਗਾ ਸੁਣਨ ਲੱਗ ਜਾਂਦੇ, ਜੀਭਾ ਚੰਗਾ ਬੋਲਦੀ ਹੈ, ਪੈਰ ਮਾੜੇ ਪਾਸੇ ਨਹੀਂ ਜਾਂਦੇ, ਹੱਥਾਂ ਨਾਲ ਕਿਸੇ ਕਿਸਮ ਦਾ ਕੋਈ ਮਾੜਾ ਕੰਮ ਨਹੀਂ ਕਰਦਾ। ਮਹਾਰਾਜ ਕਹਿੰਦੇ ਭਗਤੀ ਨਾਲ ਸੰਬੰਧਿਤ ਹੋਈ ਉਸ ਦੀ ਸੁਰਤ ਦਿਨ ਰਾਤ ਲਗਾਤਾਰ ਪ੍ਰਭੂ ਚਰਨਾਂ ਵਿੱਚ ਜੁੜੀ ਰਹਿੰਦੀ ਹੈ। ਜਿਹੜਾ ਨਾਮ ਬਾਣੀ ਨੂੰ ਸੁਣਨਾ ਸ਼ੁਰੂ ਕਰ ਦੇਵੇ, ਪੜ੍ਹਨੀ ਸ਼ੁਰੂ ਕਰ ਲਓ। ਮੈਂ ਤਾਂ ਹੁਣ ਇਹ ਵੀ ਕਹਿੰਦਾ ਹੁੰਦਾ ਵੀ ਆ ਦੇਖੋ ਮੋਬਾਇਲ ਤੇ ਇੰਨਾ ਖਜ਼ਾਨਾ ਪਿਆ ਨਾ, ਜਿਵੇਂ ਆਪਾਂ ਕੱਲ੍ਹ ਗੱਲ ਕਰੀ ਸੀ ਵੀ ਕੁੱਜੇ 'ਚ ਸਮੁੰਦਰ ਵਾਲੀ ਗੱਲ ਹੈ। ਆ ਛੋਟਾ ਜਿਹਾ ਮੋਬਾਇਲ ਆ, ਇੱਕ ਐਪ ਡਾਊਨਲੋਡ ਕਰ ਲਓ, ਉਹਦੇ ਵਿੱਚ ਸ਼ਬਦ ਵਿਚਾਰ ਅਰਥਾਂ ਸਮੇਤ ਮਿਲਦੇ ਆ। ਤੇ ਉੱਦਾਂ ਵੀ ਬਹੁਤ ਸਾਰੇ ਭਗਤ ਗੁਰਮੁਖ ਪਿਆਰਿਆਂ ਦੀ ਸ਼ਬਦ ਵਿਚਾਰ, ਕਥਾ ਕੀਰਤਨ ਨੈੱਟ 'ਤੇ ਚੜ੍ਹੀ ਆ, ਉਹ ਆਪਾਂ ਸੁਣ ਸਕਦੇ ਹਾਂ। ਯਾਨੀ ਕਿ ਕਹਿਣ ਦਾ ਭਾਵ ਹੁਣ ਸੌਖਾ ਤਰੀਕਾ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨਾ। ਕੰਮਕਾਰ ਕਰਦੇ ਹਾਂ ਆਪਾਂ, ਮੋਬਾਇਲ ਲਾਈ ਰੱਖੋ, ਸੁਣ ਲਓ ਕੁਝ ਸਮਾਂ। ਮੋਬਾਇਲ ਹੁਣ ਵੀ ਲੱਗਾ ਰਹਿੰਦਾ, ਇਹ ਨਹੀਂ ਗੱਲ ਵੀ ਹੁਣ ਲੱਗਦਾ ਨਹੀਂ, ਚੱਲਦਾ ਮੋਬਾਇਲ। ਪ੍ਰਸ਼ਾਦੇ ਬਣਾਉਂਦੀਆਂ ਬੀਬੀਆਂ ਦੇ ਵੀ ਚੱਲੀ ਜਾਂਦੇ ਆ, ਸਾਡੇ ਘਰ 'ਚ ਵੀ ਚੱਲਦੇ ਹੁੰਦੇ ਆ। ਪਰ ਮੇਰਾ ਮੋਬਾਇਲ ਜਦੋਂ ਚੱਲੂਗਾ, ਚਾਹੇ ਸਾਡੇ ਘਰ ਦੇ, ਮੇਰੇ ਘਰ ਦੇ ਰੋਟੀ ਪਾਣੀ ਬਣਾਉਂਦੇ ਆ, ਪ੍ਰਸ਼ਾਦਾ ਪਾਣੀ ਬਣਾਉਂਦੇ ਆ, ਉਦੋਂ ਇਹੀ ਚੱਲੂਗਾ ਸ਼ਬਦ ਵਿਚਾਰ, ਭਾਈ ਪੰਥਪ੍ਰੀਤ ਜਾਂ ਸਰਬਜੀਤ ਸਿੰਘ ਧੂੰਦਾ ਜਾਂ ਕੀਰਤਨ ਚੱਲਦਾ ਕੋਈ, ਇਹੀ ਚੱਲੂਗਾ। ਚੱਲਦਾ ਮੋਬਾਇਲ ਹੁਣ ਵੀ ਆ, ਕਈਆਂ ਦੇ ਗੀਤ ਲਾਏ ਹੁੰਦੇ ਨੇ ਜਾਂ ਉਹ ਸੀਰੀਅਲ ਲੱਗਾ ਹੁੰਦਾ ਵਾ, ਨਾਲੇ ਆਪਦਾ ਰਸੋਈ 'ਚ ਕੰਮ ਕਰੀ ਜਾਣਾ, ਨਾਲੇ ਮੋਬਾਇਲ ਦੀ ਢੋਅ ਲਾਈ ਹੋਈ ਆ ਕੰਧ ਦੇ ਨਾਲ ਵੀ ਉਹ ਦੇਖੀ ਜਾਣਾ। ਹਾਂ, ਦੇਖਣਾ ਮੋਬਾਇਲ, ਪਰ ਜੇ ਇਸ ਹਿਸਾਬ ਨਾਲ ਆਪਾਂ ਸੁਣਨਾ ਸ਼ੁਰੂ ਕਰ ਦਈਏ ਤਾਂ ਜੀਵਨ ਚੇਂਜ ਹੋ ਜਾਊਗਾ ਜੀ। ਜੀਵਨ ਐਂ ਕਹਿ ਲਓ ਲੇਖੇ ਵਿੱਚ ਲੱਗ ਜਾਊਗਾ, ਪ੍ਰਭੂ ਪਰਮਾਤਮਾ ਦੇ ਲੇਖੇ ਲੱਗ ਜੂ, ਜੋ ਮਨੁੱਖਾ ਜਨਮ ਦਾ ਮਨੋਰਥ ਹੈ ਉਹ ਪੂਰਾ ਹੋ ਜਾਊਗਾ। ਮਹਾਰਾਜ ਕਹਿੰਦੇ ਅਹਨਿਸ ਅਖੰਡ ਸੁਰਹੀ ਜਾਏ, ਉਸ ਦੇ ਮਨ ਦੇ ਫੁਰਨਿਆਂ ਨੂੰ ਸਹਾਰਾ ਦਿੰਦੀ ਹੈ ਗੁਰਬਾਣੀ, ਭਾਵ ਉਸ ਦੇ ਗਿਆਨ ਇੰਦਰੇ ਅਤੇ ਮਨ ਦੇ ਫੁਰਨੇ ਭਟਕਣੋਂ ਹਟ ਜਾਂਦੇ ਹਨ। ਗਿਆਨ ਇੰਦਰੇ ਜਿਹੜੇ ਦੋ ਅੱਖਾਂ ਨੇ, ਪੰਜ ਗਿਆਨ ਇੰਦਰੇ ਨੇ, ਦੋ ਅੱਖਾਂ, ਦੋ ਕੰਨ, ਇੱਕ ਜੀਭ। ਕੰਨ ਸੁਣਦੇ ਨੇ, ਅੱਖਾਂ ਵੇਖਦੀਆਂ ਨੇ, ਜੀਭ ਬੋਲਦੀ ਹੈ। ਇਹ ਪੰਜੇ ਗਿਆਨ ਇੰਦਰੇ ਸੁਧਰ ਜਾਣਗੇ। ਸੁਧਰਨ ਦਾ ਭਾਵ ਇਹੀ ਆ ਵੀ ਅੱਖਾਂ ਚੰਗਾ ਦੇਖਣਗੀਆਂ, ਕੰਨ ਚੰਗਾ ਸੁਣਨਗੇ, ਜੀਭਾਂ ਚੰਗਾ ਬੋਲੂਗੀ, ਜੀਭ ਗਾਲੀ ਗਲੋਚ ਨਹੀਂ ਕਰੂਗੀ, ਕੰਨ ਗੰਦ ਮੰਦ ਨਹੀਂ ਸੁਣਨਗੇ, ਅੱਖਾਂ ਮਾੜਾ ਨਹੀਂ ਦੇਖਣਗੀਆਂ।
ਇਹ ਭੈਣ ਤੇ ਭਾਈ ਵਾਸਤੇ ਦੋਨਾਂ ਵਾਸਤੇ ਉਪਦੇਸ਼ ਹੈ ਵੀ ਜਦੋਂ ਗੁਰੂ ਦਾ ਗਿਆਨ ਆ ਗਿਆ, ਅੱਖਾਂ ਸੁਧਰ ਗਈਆਂ। ਕਿਵੇਂ ਸੁਧਰ ਗਈਆਂ? ਬਰਾਬਰ ਦੀ ਨੂੰ ਭੈਣ, ਛੋਟੀ ਨੂੰ ਬੇਟੀ, ਵੱਡੀ ਨੂੰ ਮਾਂ ਸਮਾਨ। ਇਸੇ ਤਰ੍ਹਾਂ ਹੀ ਭੈਣ ਨੂੰ ਉਪਦੇਸ਼ ਆ ਵੀ ਬਰਾਬਰ ਦੇ ਨੂੰ ਆਪਣੇ ਜੀਵਨ ਸਾਥੀ ਤੋਂ ਬਿਨਾਂ, ਆਪਣੇ ਜੀਵਨ ਸਾਥੀ ਤੋਂ ਬਿਨਾਂ ਬਰਾਬਰ ਦੇ ਨੂੰ ਭਾਈ, ਸਾਰੀ ਦੁਨੀਆ ਦੇ ਬਰਾਬਰ ਦੇ ਹਮ ਉਮਰ ਜਿਹਨੂੰ ਕਹਿੰਦੇ ਹਾਂ ਆਪਾਂ, ਸਾਰੇ ਭਰਾ। ਛੋਟੇ ਆ, ਛੋਟੀ ਉਮਰ ਦੇ ਸਾਰੇ ਬੱਚਿਆਂ ਵਰਗੇ, ਵੱਡੀ ਉਮਰ ਦੇ ਆ ਆਪਦੇ ਬਾਪ ਵਰਗੇ। ਫਿਰ ਇਹ ਅੱਖਾਂ ਸੁਧਰ ਜਾਂਦੀਆਂ, ਕੰਨ ਸੁਧਰ ਜਾਂਦੇ ਨੇ, ਨਾਮ ਬਾਣੀ ਸੁਣਨ ਨੂੰ, ਜੀਭ ਚੰਗਾ ਬੋਲਣ ਲੱਗ ਜੂ, ਗਾਲੀ ਗਲੋਚ ਨਹੀਂ ਕਰੇਗੀ, ਨਿੰਦਿਆ ਚੁਗਲੀ ਨਹੀਂ ਕਰੇਗੀ। ਇਹ ਗਿਆਨ ਇੰਦਰੇ ਜਦੋਂ ਸੁਧਰ ਗਏ ਤੇ ਸਾਡਾ ਜੀਵਨ ਲੇਖੇ ਲੱਗਣਾ ਸ਼ੁਰੂ ਹੋ ਗਿਆ। ਅੱਗੇ ਮਹਾਰਾਜ ਦੱਸਦੇ ਨੇ, ਜਦੋਂ ਗਿਆਨ ਇੰਦਰੇ ਅਤੇ ਮਨ ਦੇ ਫੁਰਨੇ ਭਟਕਣੋਂ ਹਟ ਜਾਂਦੇ ਹਨ, ਫਿਰ ਭਗਤੀ ਨਾਲ ਸੰਬੰਧਿਤ ਹੋਈ ਉਸ ਦੀ ਸੁਰਤ ਦਿਨ ਰਾਤ ਲਗਾਤਾਰ ਪ੍ਰਭੂ ਚਰਨਾਂ ਵਿੱਚ ਜੁੜੀ ਰਹਿੰਦੀ ਹੈ। ਆ ਗੁਰਬਾਣੀ 'ਚ ਲਿਖਿਆ ਜੀ, ਮੈਂ ਕੋਲੋਂ ਨਹੀਂ ਕਹੀ ਗੱਲ, ਜੁੜਦੀ ਆ, ਪੱਕਾ ਜੁੜਦੀ ਆ, ਮੇਰਾ ਪ੍ਰੈਕਟੀਕਲ ਵੀ ਆ। ਜਦੋਂ ਦੇ ਨਾਮ ਬਾਣੀ ਨਾਲ ਜੁੜੇ ਆ, ਵਾਹਿਗੁਰੂ ਦੀ ਕਿਰਪਾ ਨਾਲ ਇਹ ਬਿਰਤੀ ਬਣ ਗਈ, ਬਣ ਗਈ। ਬਰਾਬਰ ਦੀ ਨੂੰ ਭੈਣ ਸਮਾਨ, ਛੋਟੀ ਨੂੰ ਧੀਆਂ ਵਰਗੀ, ਵੱਡੀ ਨੂੰ ਮਾਂ ਸਮਾਨ। ਮੇਰਾ ਕੰਮ ਵੀ ਇਹੋ ਜਿਹਾ ਹੀ ਹੈ। ਮੇਰੇ ਕੋਲੇ ਕੋਈ ਧੀ ਆਉਂਦੀ ਆ, ਭੈਣ ਆਉਂਦੀ ਆ, ਮਾਂ ਆਉਂਦੀ ਆ, ਪਹਿਲਾਂ ਤਾਂ ਮੇਰਾ ਸ਼ਬਦ ਇਹੀ ਆ ਵੀ ਸਤਿ ਸ਼੍ਰੀ ਅਕਾਲ। ਬੱਚੇ ਬੁਲਾਉਣ ਨਾ ਬੁਲਾਉਣ, ਪਹਿਲਾਂ ਜਦੋਂ ਆਪਾਂ ਸਤਿ ਸ਼੍ਰੀ ਅਕਾਲ ਬੁਲਾਉਂਦੇ ਆ, ਉਦੋਂ ਪ੍ਰਭੂ ਪਰਮਾਤਮਾ ਆਪਣੇ ਵਿਚਕਾਰ ਆ ਜਾਂਦਾ। ਸਤਿ ਸ਼੍ਰੀ ਅਕਾਲ ਦਾ ਭਾਵ ਹੈ ਵੀ ਉਹ ਪ੍ਰਭੂ ਪਰਮਾਤਮਾ ਸਦੀਵੀ ਰਹਿਣ ਵਾਲਾ ਸੱਚਾ ਹੈ। ਸਤਿ ਸ਼੍ਰੀ ਅਕਾਲ ਦਾ ਭਾਵ ਇਹ ਆ। ਕਈ ਆ ਬੱਚੀਆਂ ਮੈਂ ਦੇਖਦਾ ਹੁੰਦਾ, ਇਹ ਪੂਰਾ ਨਹੀਂ ਬੋਲਦੀਆਂ, ਆਉਂਦੀਆਂ ਬੁਲਾਉਂਦੀਆਂ ਮੈਨੂੰ ਵੀ ਸਤਿ ਸ਼੍ਰੀ ਅਕਾਲ, ਅੱਧਾ ਸਤਿ ਸ਼੍ਰੀ ਅਕਾਲ। ਉਹ ਸਤਿ ਸ਼੍ਰੀ ਦਾ ਨਹੀਂ ਮਤਲਬ ਕੋਈ, ਸਤਿ ਸ਼੍ਰੀ ਅਕਾਲ ਅਸਲ ਵਿੱਚ ਭਾਵ ਇਹ ਆ ਵੀ ਸਤਿ ਸ਼੍ਰੀ ਅਕਾਲ ਪੂਰਾ ਬੁਲਾਉਣਾ, ਸਤਿ ਸ਼੍ਰੀ ਅਕਾਲ ਵੀ ਉਹ ਅਕਾਲ ਪੁਰਖ ਵਾਹਿਗੁਰੂ ਸੱਤ ਹੈ। ਇਹ ਫਿਰ ਬਿਰਤੀ ਬਣ ਜਾਂਦੀ ਹੈ ਜੀ। ਭਗਤੀ ਨਾਲ ਸੰਬੰਧਿਤ ਹੋਈ ਉਸ ਦੀ ਸੁਰਤ ਦਿਨ ਰਾਤ ਲਗਾਤਾਰ ਪ੍ਰਭੂ ਚਰਨਾਂ ਵਿੱਚ ਜੁੜੀ ਰਹਿੰਦੀ ਹੈ। ਜਦੋਂ ਵੀ ਗੱਲ ਕਰੇਗਾ, ਕੋਈ ਰਿਸ਼ਤੇਦਾਰੀ 'ਚ ਗਿਆ, ਕਿਸੇ ਮਤਲਬ ਖੁਸ਼ੀ ਦੇ ਮੌਕੇ ਗਿਆ, ਵਿਆਹ ਸ਼ਾਦੀ ਜਾਂਦੇ, ਹੁਣ ਜਾਈਦਾ ਹੀ ਆ, ਪੈਲਸਾਂ ਵਿੱਚ ਵੀ ਜਾਈਦਾ, ਚਲੋ ਆਪਦਾ ਲੋੜ ਮੁਤਾਬਕ ਚਾਹ ਪਾਣੀ ਲਿਆ ਤੇ ਦੂਰ ਹੋ ਕੇ ਨਿਕਲ ਕੇ ਪਾਸੇ ਬਹਿ ਜਾਣਾ। ਉੱਥੇ ਤਾਂ ਆਪਾਂ ਨੂੰ ਪਤਾ ਹੀ ਆ ਕੀ ਕੁਛ ਚੱਲਦਾ ਹੁੰਦਾ। ਧੀਆਂ ਵੀ ਉੱਥੇ, ਨੂੰਹਾਂ ਵੀ ਉੱਥੇ, ਭਾਈ ਵੀ, ਭੈਣਾਂ ਵੀ, ਸਭ ਇਕੱਠੇ ਹੀ, ਤੇ ਡੀਜਿਆਂ ਤੇ ਗੰਦ ਪੈਂਦਾ ਹੁੰਦਾ।
ਸਾਡੀ ਸੁਰਤ ਜਦੋਂ ਜਾਗੀ ਨਾ, ਗੁਰਬਾਣੀ ਨੇ ਜਗਾਉਣੀ ਆ ਵੀ ਇਹ ਚੀਜ਼ਾਂ ਤੋਂ ਹਟ ਗਏ ਅਸੀਂ, ਪਿੱਛੇ ਹਟੀਏ, ਹੌਲੀ ਹੌਲੀ ਪੈ ਜਾਏਗਾ ਫਰਕ ਜੇ ਅਸੀਂ ਨਾਮ ਬਾਣੀ ਨਾਲ ਜੁੜ ਜਾਈਏ ਤਾਂ। ਫਿਰ ਉੱਥੋਂ ਪੰਜ ਚਾਰ ਨਿਕਲ ਹੀ ਆਉਂਦੇ ਨੇ, ਹੋਰ ਨਿਕਲ ਆਉਂਦੇ ਨੇ। ਫਿਰ ਅਸੀਂ ਪੰਜ ਸੱਤ ਜਾਣੇ ਆਪਣਾ ਜਿਹੜੇ ਉੱਥੇ 2-3 ਘੰਟੇ ਗੁਜ਼ਾਰਨੇ ਹੁੰਦੇ, ਜਿੰਨਾ ਚਿਰ ਸ਼ਗਨ ਨਹੀਂ ਹੁੰਦਾ ਓਨਾ ਚਿਰ ਅਸੀਂ ਗੁਰਮਤਿ ਦੀ ਗੱਲ ਕਰੀ ਜਾਣੀ ਆ ਕੋਈ ਨਾ ਕੋਈ। ਜਦੋਂ ਸ਼ਗਨ ਸ਼ੁਰੂ ਹੋ ਗਿਆ, ਸਾਰਿਆਂ ਤੋਂ ਪਹਿਲਾਂ ਸ਼ਗਨ ਪਾਇਆ ਤੇ ਚੱਲ ਵੀ ਗੱਡੀ ਚੱਕ ਆਪਦੀ ਤੇ ਘਰ ਨੂੰ। ਰਹਿਣਾ ਕਹਿਣ ਦਾ ਭਾਵ ਵਿੱਚੇ ਹੀ ਆ ਸਮਾਜ ਦੇ, ਸਮਾਜ ਵਾਲੀਆਂ ਰਹੁ ਰੀਤੀਆਂ ਤੋਂ ਹਟ ਕੇ ਰਹਿਣਾ, ਪਾਸੇ ਨਿਰਲੇਪ ਰਹਿਣਾ ਕਮਲ ਦੇ ਫੁੱਲ ਦੀ ਤਰ੍ਹਾਂ। ਕਿਉਂਕਿ ਗੁਰਬਾਣੀ ਵਿੱਚ ਵੀ ਪੰਕਤੀ ਆ ਵੀ ਕਮਲ ਦਾ ਫੁੱਲ ਰਹਿੰਦਾ ਚਿੱਕੜ 'ਚ ਹੀ ਆ, ਉਹਦੀਆਂ ਜੜ੍ਹਾਂ ਚਿੱਕੜ 'ਚ ਹੀ ਹੁੰਦੀਆਂ, ਸਾਰੀਆਂ ਜ਼ਰੂਰਤਾਂ ਆਪਦੀਆਂ ਉਹ ਚਿੱਕੜ 'ਚੋਂ ਹੀ ਪੈਦਾ ਕਰਦਾ ਸਰੀਰ ਦੀਆਂ। ਪਰ ਖਿੜਦਾ ਉਦੋਂ ਆ ਜਦੋਂ ਸੂਰਜ ਚੜ੍ਹਦਾ, ਸੂਰਜ ਦੀਆਂ ਕਿਰਨਾਂ ਪੈਂਦੀਆਂ, ਉਹਦੀਆਂ ਪੰਖੜੀਆਂ ਖਿੜ ਪੈਂਦੀਆਂ ਨੇ। ਇਸੇ ਤਰ੍ਹਾਂ ਹੀ ਰਹਿਣਾ ਆਪਾਂ ਸਮਾਜ ਦੇ ਵਿੱਚ ਹੀ ਆ। ਜਦੋਂ ਗੁਰੂ ਦੇ ਗਿਆਨ ਦੀਆਂ ਕਿਰਨਾਂ ਪਈਆਂ ਨਾ ਹਿਰਦੇ ਰੂਪੀ ਘਰ 'ਚ, ਫਿਰ ਇਹ ਹਿਰਦੇ ਰੂਪੀ ਘਰ ਦੇ ਵਿੱਚ ਗਿਆਨ ਦਾ ਫੁੱਲ ਖਿੜੇਗਾ, ਕਮਲ ਫੁੱਲ ਖਿੜੇਗਾ। ਫਿਰ ਇਹ ਨਿਰਲੇਪ ਰਹੇਗਾ। ਜਿਵੇਂ ਆਪਾਂ ਪਹਿਲਾਂ ਗੱਲ ਕਰੀ ਆ ਵੀ ਰਹਿਣਾ ਸਮਾਜ ਦੇ ਵਿੱਚ ਹੀ ਆ, ਪਰ ਨਿਰਲੇਪ ਰਹਿਣਾ, ਉਹਨਾਂ ਦੀਆਂ ਰਹੁ ਰੀਤੀਆਂ ਰਿਵਾਜਾਂ ਤੋਂ ਪਾਸੇ ਰਹਿਣਾ ਹਟ ਕੇ। ਉਹ ਮਲਾਲਤਾ ਲੱਗਣ ਨਹੀਂ ਦੇਣੀ ਮਨ ਨੂੰ। ਚਲੋ ਅੱਗੇ ਮਹਾਰਾਜ ਕਹਿੰਦੇ ਨੇ, ਤੋ ਅਨਹਦ ਬੈਣ ਸਹਿਜ ਮੈਂ ਬਾਏ। ਹੁਣ ਆਪਾਂ ਇਹ ਪੰਕਤੀ ਬੋਲ ਲਈ, ਪੈਰਾ ਬੋਲਿਆ, ਆਪਾਂ ਨੂੰ ਸਮਝ ਨਹੀਂ ਲੱਗੀ। ਜਦੋਂ ਹੁਣ ਆਪਾਂ ਅਰਥ ਸਮਝਾਂਗੇ ਪਤਾ ਲੱਗ ਜੂ। ਮਹਾਰਾਜ ਕਹਿੰਦੇ ਤਦੋਂ ਅਡੋਲਤਾ ਵਿੱਚ ਟਿਕਣ ਕਰਕੇ ਮਨ ਦੇ ਅੰਦਰ ਮਾਨੋ ਇੱਕ ਰਸ ਬੰਸਰੀ ਵੱਜਦੀ ਹੈ। ਫਿਰ ਚਾਹੇ ਉਹ ਡੀਜੇ ਚੱਲੀ ਜਾਂਦੇ ਆ, ਚਾਹੇ ਕੁਛ ਵੀ ਹੋ ਰਿਹਾ, ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਸੁਰਤ ਜੁੜੀ ਹੋਈ ਹੈ ਤਾਂ ਫਿਰ ਉਹ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਵਾਲੀ ਹੀ ਤੁਹਾਨੂੰ ਸੁਰਤ ਟੱਚ ਕਰਦੀ ਹੈ। ਫਿਰ ਉਹ ਕੀ ਚੱਲਦਾ, ਗੀਤ ਕਿਹੜੇ ਚੱਲਦੇ ਨੇ, ਕੀ ਹੋ ਰਿਹਾ, ਫਿਰ ਉਧਰ ਧਿਆਨ ਨਹੀਂ ਜਾਏਗਾ, ਉਹਦਾ ਧਿਆਨ ਪ੍ਰਭੂ ਪਰਮਾਤਮਾ ਵੱਲ ਹੀ ਹੋਏਗਾ, ਕਿਉਂਕਿ ਤੁਹਾਨੂੰ ਉਹੀ ਵੱਜਦੀ ਆ ਤਾਰ। ਆਪਾਂ ਜੇ ਹੁਣ ਕਿੰਨੇ ਭੈਣ ਭਰਾ ਬੈਠੇ ਆ, ਜੇ ਤਾਂ ਗੁਰੂ ਦੀ ਗੱਲ ਸੁਣਨ ਵਿੱਚ ਆਪਣਾ ਧਿਆਨ ਆ ਤਾਂ ਠੀਕ ਆ, ਗੁਰੂ ਦੀ ਗੱਲ ਸੁਣੀ ਜਾ ਰਹੀ ਆ। ਜੇ ਆਪਣਾ ਹੁਣ ਧਿਆਨ ਇੱਥੋਂ ਕਿਤੇ ਹੋਰ ਚਲਿਆ ਗਿਆ, ਇੱਥੇ ਮਨ ਨੂੰ ਪਤਾ ਨਹੀਂ ਲੱਗਣਾ, ਕੰਨਾਂ ਨੇ ਸੁਣਨਾ ਨਹੀਂ ਵੀ ਕੀ ਕਿਹਾ ਭਾਈ ਨੇ। ਇਹ ਗੱਲ ਸਾਰੀ ਸੁਰਤ ਦੀ ਆ। ਜਦੋਂ ਸੁਰਤ ਸ਼ਬਦ ਨਾਲ ਟੱਚ ਕਰਦੀ ਆ ਨਾ, ਉਦੋਂ ਸੰਗਤ ਹੁੰਦੀ ਆ ਭਾਈ। ਜੇ ਹੁਣ ਆਪਣਾ ਸਰੀਰ ਦਾ ਢਾਂਚਾ ਤਾਂ ਇੱਥੇ ਬੈਠਾ ਸਾਰਿਆਂ ਦਾ, ਜੇ ਕਿਸੇ ਵੀ ਭੈਣ ਭਰਾ ਦਾ ਇੱਥੋਂ ਮਨ ਉਡਾਰੀ ਮਾਰ ਗਿਆ ਵੀ ਅੱਜ ਮੈਂ ਉੱਥੇ ਜਾਣਾ ਵਾ, ਲੇਟ ਨਾ ਹੋ ਜਾ, ਚੱਲ ਗਏ, ਤਿਆਰੀ ਕਰਦੇ, ਕਿਉਂ ਮਨ ਤਿਆਰੀ ਕਰ ਰਿਹਾ ਤੇ ਮਨ ਨੇ ਇੱਕਦਮ ਫੁਰਨਾ ਦੇਣਾ, ਉੱਠ ਕੇ ਚਲਿਆ ਜਾਣਾ ਸਰੀਰ ਨੇ। ਪਹਿਲਾਂ ਮਨ ਚੱਲਦਾ, ਸਰੀਰ ਬਾਅਦ 'ਚ ਚੱਲਦਾ। ਜੋ ਕੰਮ ਵੀ ਕਰਦਾ ਪਹਿਲਾਂ ਮਨ ਕਰਦਾ, ਸਰੀਰ ਬਾਅਦ 'ਚ ਕਰਦਾ, ਕਿਸੇ ਵੀ ਕਿਸਮ ਦਾ ਕੰਮ ਹੋਵੇ। ਮਹਾਰਾਜ ਕਹਿੰਦੇ ਤੋ ਅਨਹਦ ਬੈਣ ਸਹਿਜ ਮੈਂ ਬਾਏ, ਬਾਏ ਦਾ ਮਤਲਬ ਵੱਜ ਰਿਹਾ, ਵੀ ਤਦੋਂ ਅਡੋਲਤਾ ਵਿੱਚ ਟਿਕਣ ਕਰਕੇ ਮਨ ਦੇ ਅੰਦਰ ਮਾਨੋ ਇੱਕ ਰਸ ਬੰਸਰੀ ਵੱਜਦੀ ਹੈ।
ਸੋਮਵਾਰ ਸਸ ਅੰਮ੍ਰਿਤ ਝਰੇ। ਇਹ ਦਿਨ ਵਾਰਾਂ ਦੀ ਗੱਲ ਚੱਲਦੀ ਆ ਜੀ, ਪਹਿਲਾਂ ਮਹੀਨਿਆਂ ਦੀ ਗੱਲ ਚੱਲਦੀ ਸੀ, 52 ਅੱਖਰੀ ਵਾਲਾ ਅੱਖਰਾਂ ਦੀ ਗੱਲ ਚੱਲਦੀ ਸੀ, ਇੱਕ ਇੱਕ ਅੱਖਰ ਦਾ ਆਪਾਂ ਨੂੰ ਅਰਥ ਮਹਾਰਾਜ ਨੇ ਸਮਝਾਇਆ ਗੁਰਬਾਣੀ 'ਚ। ਹੁਣ 12 ਦੀ ਗੱਲ ਚੱਲਦੀ ਆ, ਸੋਮਵਾਰ, ਮੰਗਲਵਾਰ, ਆਹ ਸੋਮਵਾਰ ਤੋਂ ਸ਼ੁਰੂ ਹੋ ਗਿਆ। ਮਹਾਰਾਜ ਕਹਿੰਦੇ ਸੋਮਵਾਰ ਸਸ ਅੰਮ੍ਰਿਤ ਝਰੇ। ਬਾਰ-ਬਾਰ ਹਰ ਕੇ ਗੁਣ ਗਾਵਣ ਨਾਲ ਮਨੁੱਖ ਦੇ ਮਨ ਵਿੱਚ ਸ਼ਾਂਤੀ, ਠੰਡ ਦਾ ਅੰਮ੍ਰਿਤ ਵਰਦਾ ਹੈ, ਬਾਰ-ਬਾਰ ਪ੍ਰਭੂ ਦੇ ਗੁਣ ਗਾਉਣ ਦੇ ਨਾਲ। ਚਾਖਤ ਬੇਗ ਸਗਲ ਬਿਖ ਹਰੇ। ਮਹਾਰਾਜ ਕਹਿੰਦੇ ਇਹ ਅੰਮ੍ਰਿਤ ਚੱਖਣ ਨਾਲ ਮਨ ਬਹੁਤ ਸਾਰੇ ਵਿਕਾਰ ਦੂਰ ਕਰ ਦਿੰਦਾ ਹੈ। ਨਹੀਂ ਤਾਂ ਇਹ ਸੁਰਤ ਵਿਕਾਰਾਂ ਨਾਲ ਭਰੀ ਰਹਿੰਦੀ ਆ, ਮਨ ਦੇ ਅੰਦਰ ਵਿਕਾਰ ਹੀ ਚੱਲੀ ਜਾਂਦੇ ਨੇ। ਜਦੋਂ ਗੁਰੂ ਦੇ ਗੁਣ ਗਾਉਂਦਾ, ਵਾਰ-ਵਾਰ ਗੁਰੂ ਦੀ ਗੱਲ ਕਰਦਾ, ਸੁਣਦਾ, ਫਿਰ ਮਹਾਰਾਜ ਕਹਿੰਦੇ ਇਹ ਅੰਮ੍ਰਿਤ ਪੀਣ ਵਾਂਗੂ, ਜਿਵੇਂ ਕੋਈ ਬਹੁਤ ਸਵਾਦਲੀ ਚੀਜ਼ ਆਪਾਂ ਛਕਦੇ ਹਾਂ, ਇਸ ਤਰ੍ਹਾਂ ਫਿਰ ਇਹਦਾ ਆਨੰਦ ਆਉਣ ਲੱਗ ਜਾਂਦਾ। ਇਹ ਅੰਮ੍ਰਿਤ ਚੱਖਣ ਨਾਲ ਮਨ ਤੁਰੰਤ ਸਾਰੇ ਵਿਕਾਰ ਦੂਰ ਕਰ ਦਿੰਦਾ ਹੈ, ਖਾਲਸ ਹੋ ਜਾਂਦਾ, ਸਾਫ਼ ਹੋ ਜਾਂਦਾ ਮਨ। ਕਿਉਂਕਿ ਤਨ ਦੀ ਮੈਲ ਪਾਣੀ ਨਾਲ ਲਹਿੰਦੀ ਆ ਜੀ, ਉਹ ਵੀ ਇਕੱਲੇ ਪਾਣੀ ਨਾਲ ਨਹੀਂ ਲਹਿੰਦੀ, ਸਾਬਣ ਲਾਉਣੀ ਪੈਂਦੀ ਆ। ਤੇ ਮਨ ਦੀ ਮੈਲ ਗੁਰਬਾਣੀ ਨਾਲ ਲਹਿਣੀ ਆ, ਜੇ ਗੁਰਬਾਣੀ ਸੁਣਨ ਦਾ ਸੁਭਾਅ ਬਣ ਜੇ ਤਾਂ। ਅੱਗੇ ਮਹਾਰਾਜ ਕਹਿੰਦੇ ਬਾਣੀ ਰੋਕਿਆ ਰਹੇ ਦੁਆਰ। ਸਤਿਗੁਰੂ ਦੀ ਬਾਣੀ ਦੀ ਬਰਕਤ ਨਾਲ ਮਨੁੱਖ ਦਾ ਵਿਕਾਰਾਂ ਵੱਲੋਂ ਰੋਕਿਆ ਹੋਇਆ ਮਨ ਪ੍ਰਭੂ ਦੇ ਦਰ ਤੇ ਟਿਕਿਆ ਰਹਿੰਦਾ ਹੈ। ਤੋ ਮਨ ਮਤਵਾਰੋ ਪੀਵਣ ਹਾਰ। ਮਹਾਰਾਜ ਕਹਿੰਦੇ ਅਤੇ ਮਸਤ ਹੋਇਆ ਮਨ ਉਸ ਅੰਮ੍ਰਿਤ ਨੂੰ ਪੀਂਦਾ ਰਹਿੰਦਾ ਹੈ ਫਿਰ। ਤੇ ਨਹੀਂ ਫਿਰ ਵਿਕਾਰਾਂ ਦੀ, ਵਹਿਮਾਂ ਭਰਮਾਂ, ਕਰਮਾਂ ਕਾਂਡਾਂ ਦੀ ਮਸਤੀ ਚੜ੍ਹੀ ਰਹਿੰਦੀ ਹੈ। ਜੇ ਗੁਰੂ ਦਾ ਗਿਆਨ ਪੱਲੇ ਤਾਂ ਫਿਰ ਪ੍ਰਭੂ ਪਰਮਾਤਮਾ ਦੇ ਨਾਮ ਦੀ ਮਸਤੀ ਚੜ੍ਹੇਗੀ। ਜਿਨ੍ਹਾਂ ਨੂੰ ਨਾਮ ਦੀ ਮਸਤੀ ਚੜ੍ਹੀ ਆ, ਉਹ ਫਿਰ ਆਪਾਂ ਇਤਿਹਾਸ ਵੱਲ ਨਿਗਾਹ ਮਾਰ ਲੈਂਦੇ ਹੁਣ। ਭਾਈ ਮਨੀ ਸਿੰਘ ਨੂੰ ਨਾਮ ਦੀ ਮਸਤੀ ਚੜ੍ਹੀ, ਬੰਦ ਬੰਦ ਕਟਵਾਇਆ। ਜਲਾਦ ਟੋਕਾ ਇੱਥੇ ਮਾਰਨ ਲੱਗਾ ਸੀ, ਇਤਿਹਾਸ ਦੱਸਦਾ, ਗੁੱਟ ਤੇ। ਮਨੀ ਸਿੰਘ ਕਹਿੰਦਾ, ਕੀ ਕਰਦਾ ਜਲਾਦਾ, ਤੈਨੂੰ ਬੰਦ ਬੰਦ ਕੱਟਣ ਦਾ ਹੁਕਮ ਆ ਤੇ ਮੈਨੂੰ ਬੰਦ ਬੰਦ ਕਟਾਉਣ ਦਾ ਚਾਅ ਆ, ਕੱਟ ਬੰਦ ਬੰਦ। ਇੱਥੋਂ ਪੋਟੇ ਤੋਂ ਲਾਇਆ ਸੀ ਜਲਾਦ ਨੂੰ, ਫਿਰ ਇੱਥੋਂ ਟੁੱਕ। ਨਾਮ ਦੀ ਮਸਤੀ ਚੜ੍ਹੀ ਆ ਜਿਨ੍ਹਾਂ ਨੂੰ, ਮੀਰ ਮੰਨੂ ਦੀ ਜੇਲ੍ਹ ਵਿੱਚ ਬੀਬੀਆਂ ਨੇ ਛੋਟੇ ਛੋਟੇ ਬੱਚਿਆਂ ਦੇ ਟੁਕੜੇ ਕਰਵਾ ਕੇ ਝੋਲੀਆਂ 'ਚ ਪਵਾ ਲਏ।
ਮੀਰ ਮੰਨੂ ਪੁੱਛਦਾ, ਹੁਣ ਤੇਰਾ ਕੀ ਰਹਿ ਗਿਆ? ਤੇਰਾ ਤਾਂ ਹੁਣ ਪੁੱਤ ਵੀ ਮੈਂ ਖੋਹ ਲਿਆ, ਟੁਕੜੇ ਕਰਕੇ ਝੋਲੀ 'ਚ ਵੀ ਪਾ ਤੇ। ਉਹ ਕਹਿੰਦੀ, ਮੇਰਾ ਸਿੱਖੀ ਸਿਦਕ ਰਹਿ ਗਿਆ। ਇਹ ਮੇਰੀ ਨਾਸਬਾਨ ਗੋਦ ਵਿੱਚੋਂ ਅਬਿਨਾਸੀ ਗੋਦ ਵਿੱਚ ਚਲਿਆ ਗਿਆ। ਵੀ ਮੇਰੀ ਗੋਦ ਤਾਂ ਸਦਾ ਨਹੀਂ ਸੀ ਰਹਿਣੀ, ਕਿਸੇ ਵੇਲੇ ਵੀ ਇਹ ਤੋਂ ਖੋਹੀ ਜਾ ਸਕਦੀ ਸੀ। ਵੀ ਆਹ ਸਰੀਰ ਚੜ੍ਹਾਈ ਕਰ ਗਿਆ, ਜਿਨ੍ਹਾਂ ਬੱਚਿਆਂ ਦੀਆਂ ਮਾਵਾਂ ਚੜ੍ਹਾਈ ਕਰ ਜਾਂਦੀਆਂ, ਉਹਨਾਂ ਦੀ ਗੋਦ ਖੋਹੀ ਗਈ ਨਾ। ਮਾਂ ਕਹਿੰਦੀ ਆ ਵੀ ਮੇਰੀ ਨਾਸਵੰਤ ਗੋਦ ਵਿੱਚੋਂ ਅਬਿਨਾਸੀ ਗੋਦ 'ਚ ਚਲਿਆ ਗਿਆ, ਗੁਰੂ ਦੀ ਗੋਦ 'ਚ ਚਲਿਆ ਗਿਆ, ਜਿਹੜੀ ਕਦੇ ਖਤਮ ਨਹੀਂ ਹੋਣੀ। ਇਹ ਨਾਮ ਦੀ ਖੁਮਾਰੀ ਚੜ੍ਹੀ ਹੋਈ ਆ। ਭਾਈ ਤਾਰੂ ਸਿੰਘ ਨੂੰ ਜ਼ਕਰੀਆ ਖਾਨ ਕਹਿੰਦਾ, ਮੈਨੂੰ ਤੇਰੀ ਭਰ ਜਵਾਨੀ ਤੇ ਤਰਸ ਆਉਂਦਾ। 26 ਸਾਲ ਦੇ ਸੀ ਭਾਈ ਤਾਰੂ ਸਿੰਘ। ਜ਼ਕਰੀਆ ਖਾਨ ਕਹਿੰਦਾ, ਮੈਨੂੰ ਤੇਰੀ ਭਰ ਜਵਾਨੀ ਤੇ ਤਰਸ ਆਉਂਦਾ, ਜਾ ਬਖਸ਼ ਦਾਂਗਾ ਤੇਰੀ ਜ਼ਿੰਦਗੀ, ਪਰ ਇਹਦੇ ਇਵਜ਼ ਵਿੱਚ ਦੇ ਜਾ ਮੈਨੂੰ ਆਪਣੇ ਸੋਹਣੇ ਲੰਬੜੇ ਵਾਲ। ਭਾਈ ਤਾਰੂ ਸਿੰਘ ਨੂੰ ਕਹਿੰਦਾ ਵੀ ਆਪਦੇ ਕੇਸ ਕਟਾ ਦੇ, ਜਾ ਤੇਰੀ ਜ਼ਿੰਦਗੀ ਬਖਸ਼ੀ। ਭਾਈ ਤਾਰੂ ਸਿੰਘ ਕਹਿੰਦਾ, ਜ਼ਕਰੀਆ ਤੂੰ ਵੀ ਕੀ ਯਾਦ ਕਰੇਗਾ, ਕਿਸੇ ਸਿੱਖ ਤੋਂ ਮੰਗਿਆ ਸੀ ਕੁਝ। ਦੇ ਜਾਂਗਾ ਮੈਂ ਤੈਨੂੰ ਸੋਹਣੇ ਵਾਲ, ਪਰ ਦੇਊਂਗਾ ਖੋਪਰ ਨਾਲ। ਕੱਲੇ ਵਾਲ ਨਹੀਂ ਦੇਊਂਗਾ, ਖੋਪਰ ਉਤਾਰ ਲਾ। ਇੱਥੋਂ ਅਸੀਂ ਸਿੱਖਿਆ ਲੈਣੀ ਹੈ ਵੀ ਸਾਡੇ ਧਰਮ ਦੇ ਵਿੱਚ ਕੇਸ ਨਹੀਂ ਕਟਾਏ ਜਾਂਦੇ, ਖੋਪਰ ਤਾਂ ਤੁੜਵਾਏ ਜਾਂਦੇ ਨੇ। ਤੇ ਅੱਜ ਕੱਲ੍ਹ ਅਸੀਂ ਸਿੱਖ ਅਖਵਾਉਣ ਵਾਲੇ, ਲੱਗਾ ਸਿੰਘ ਸਿਕੰਦਰ ਸਿੰਘ, ਨਾਂ ਦੇ ਨਾਲ ਸਿੰਘ ਲੱਗਾ, ਬਿੱਕਰ ਸਿੰਘ, ਬੂਟਾ ਸਿੰਘ ਲੱਗੇ ਆ, ਨਾਂ ਨਾਲ ਸਿੰਘ ਲੱਗੇ ਆ। ਤੇ ਨਾਈ ਦੀ ਦੁਕਾਨ ਤੇ ਜਾ ਕੇ ਛਿੱਤਰਾਂ ਦੇ ਵਿੱਚ ਡਿੱਗਦੇ ਨੇ ਕੇਸ ਸਾਡੇ। ਅਖਵਾਉਣੇ ਅਸੀਂ ਸਿੱਖ ਹਾਂ। ਕਹਿਣ ਦਾ ਭਾਵ ਆ ਵੀ ਜਦੋਂ ਨਾਮ ਬਾਣੀ ਨਾਲ ਜੁੜੇਗਾ ਬੰਦਾ, ਗੁਰੂ ਸਿਧਾਂਤ ਨਾਲ ਜੁੜੇਗਾ, ਤਾਂ ਇਹਨਾਂ ਗੱਲਾਂ ਦੀ ਸਮਝ ਆਉਣੀ ਆ। ਅੱਗੇ ਮਹਾਰਾਜ ਦੱਸਦੇ ਨੇ, ਮੰਗਲਵਾਰੇ ਲੈ ਮਹੀਅਤ। ਮਹਾਰਾਜ ਕਹਿੰਦੇ, ਬਾਰ-ਬਾਰ ਹਰ ਕੇ ਗੁਣ ਗਾ ਕੇ ਮਨੁੱਖ ਆਪਣੇ ਮਨ ਦੇ ਦੁਆਲੇ ਸਿਫਤ ਸਲਾਹ ਦਾ ਮਾਨੋ ਕਿਲ੍ਹਾ ਬਣਾ ਲੈਂਦਾ ਹੈ। ਜਦੋਂ ਸਿਫਤ ਸਲਾਹ ਦਾ ਦੁਆਲੇ ਕਿਲ੍ਹਾ ਬਣ ਗਿਆ, ਫਿਰ ਆਪਾਂ ਇਤਿਹਾਸ ਤੋਂ ਹੁਣ ਜਾਣੂ ਆ, ਫਿਰ ਡੁਲਾ ਨਹੀਂ ਸਕਦਾ ਕੋਈ। ਫਿਰ ਬੰਦ ਬੰਦ ਕੱਟਦੇ, ਚਾਹੇ ਖੋਪਰ ਤੋੜਦੇ, ਚਾਹੇ ਨੀਹਾਂ 'ਚ ਚਿਣਦੇ, ਚਾਹੇ ਚਰਖੜੀਆਂ ਤੇ ਚਾੜ੍ਹਦੇ, ਚਾਹੇ ਬੱਚੇ ਨੇਜਿਆਂ ਤੇ ਟੰਗਦੇ। ਆਪਾਂ ਮਹਿਤੀਆਣੇ ਸਾਹਿਬ ਸਾਰੇ ਹੀ ਗਏ ਹੋਵਾਂਗੇ। ਜੋ ਮਹਿਤੀਆਣੇ ਉਹ ਦ੍ਰਿਸ਼ ਬਣਿਆ ਹੋਇਆ, ਮੂਰਤੀਆਂ ਬਣੀਆਂ ਹੋਈਆਂ, ਸਾਰੀ ਅਰਦਾਸ ਆ, ਉਹ ਸਾਰੀ ਵਾਪਰੀ ਹੋਈ ਆ। ਇਤਿਹਾਸ ਆ ਆਪਣਾ, ਉਹ ਇਸ ਤਰ੍ਹਾਂ ਹੋਇਆ।
ਪੁੱਠੀਆਂ ਖੱਲਾਂ ਵੀ ਉਤਾਰੀਆਂ ਗਈਆਂ। ਪੁੱਠੀ ਗੱਲ ਭਾਈ ਸੁਬੇਗ ਸਿੰਘ ਸੀ ਨਾਂ, ਜੇ ਮੈਂ ਨਾ ਭੁੱਲਦਾ ਹੋਵਾਂ ਤਾਂ, ਇਹ ਮੁਸਲਮ ਦਾ ਆਉਂਦਾ ਸੀਗਾ ਇਹਨਾਂ ਦਾ ਖਾਨਾਂ ਦਾ ਜੱਥਾ, ਤੇ ਉੱਥੇ ਭਾਈ ਸਾਹਿਬ ਖਾਲ ਤੇ ਇਸ਼ਨਾਨ ਕਰ ਰਹੇ ਸੀ ਬਾਹਰ ਖਾਲੇ ਤੇ ਪਾਣੀ, ਜਿਵੇਂ ਆਪਾਂ ਸੂਇਆਂ 'ਚ ਪਹਿਲਾਂ ਨਹਾਉਂਦੇ ਰਹੇ ਹਾਂ, ਖਾਲ ਤੇ ਇਸ਼ਨਾਨ ਕਰਦੇ ਸੀ। ਜਦੋਂ ਉਹਨਾਂ ਨੇ ਦੇਖਿਆ ਵੀ ਸਿੱਖ ਆ ਇਹ, ਉਹਨੂੰ ਫੜ ਲਿਆ। ਹਾਂਜੀ, ਕਹਿੰਦਾ ਵੀ ਗੱਲ ਐਂ ਆ ਵੀ ਆਹ ਪੰਡ ਨਾ ਚੱਕ ਕੇ ਸਾਡੀ ਉਹ ਫਲਾਨੇ ਥਾਂ ਛੱਡ ਆ, ਇਹ ਤੈਨੂੰ ਹੁਕਮ ਆ। ਉਹ ਕਹਿੰਦਾ ਜੀ ਮੈਂ ਚੱਕ ਲੈਂਦਾ ਪੰਡ ਤਾਂ ਮੈਂ ਚੱਕ ਲੈਂਦਾ, ਪਹਿਲਾਂ ਦੱਸੋ ਮੈਨੂੰ ਇਹਦੇ ਵਿੱਚ ਕੀ ਆ। ਉਹ ਕਹਿੰਦੇ ਵੀ ਇਹਦੇ ਵਿੱਚ ਤਮਾਕੂ ਆ। ਇਹ ਹੁੱਕੇ ਹਾਕੇ ਪੀਂਦੇ ਆ ਨਾ ਮੁਸਲਮਾਨ ਜ਼ਿਆਦਾ, ਹੁਣ ਵੀ ਪੀਂਦੇ ਨੇ, ਵੀ ਤਮਾਕੂ ਆ ਇਹਦੇ 'ਚ। ਉਹ ਕਹਿੰਦਾ ਜੀ ਸਿੱਖ ਤਮਾਕੂ ਵਾਲੀ ਪੰਡ ਨਹੀਂ ਚੱਕੇਗਾ, ਜਿਹੜਾ ਇਹਦੇ 'ਚ ਤਮਾਕੂ ਆ ਕੱਢ ਲਓ, ਹੋਰ ਕੋਈ ਸਮਾਨ ਆ ਤੁਹਾਡਾ ਮੈਂ ਛੱਡਿਓ ਨਾ, ਤੁਸੀਂ ਦੇਸ਼ ਦੇ ਰਾਜੇ ਹੋ, ਤੁਹਾਡਾ ਹੁਕਮ ਮੰਨਣਾ ਮੇਰਾ ਹੱਕ ਬਣਦਾ, ਪਰ ਇਹਦੇ 'ਚੋਂ ਤਮਾਕੂ ਕੱਢ ਲਓ, ਤਮਾਕੂ ਵਾਲੀ ਪੰਡ ਨਹੀਂ ਮੈਂ ਚੱਕਣੀ। ਉਹ ਕਹਿੰਦੇ ਚੱਕਣੀ ਹੋਈ ਇਹ ਆ। ਤਮਾਕੂ ਦੀ ਪੰਡ ਨਾ ਚੱਕਣ ਦੇ ਇਵਜ ਦੇ ਵਿੱਚ ਦਰਖਤ ਦੇ ਨਾਲ ਬੰਨ੍ਹ ਕੇ ਜੀਂਦੇ ਜੀ ਪੁੱਠੀ ਖੱਲ ਉਤਾਰੀ ਗਈ ਉਹਦੀ, ਜਿਵੇਂ ਬੱਕਰੇ ਦੀ ਖੱਲ ਉਤਾਰੀ ਦੀ ਆ। ਤੇ ਸਾਡੇ ਇੱਥੇ ਗਿੱਠ ਗਿੱਠ ਦੀਆਂ ਦਾੜ੍ਹੀਆਂ ਨੇ, ਮੈਂ ਦੇਖਦਾ, ਤੇ ਤਮਾਕੂ ਮੂੰਹ 'ਚ ਆ ਤੇ ਗੀਝੇ 'ਚ ਪੁੜੀ ਆ। ਇਹ ਗੱਲਾਂ ਬੱਜਰ ਕੁਰਹਿਤ 'ਚ ਲਿਖੀਆਂ। ਜਦੋਂ ਅੰਮ੍ਰਿਤ ਛਕਾਇਆ ਜਾਂਦਾ ਨਾ, ਅੰਮ੍ਰਿਤ ਛਕਾਉਣ ਵੇਲੇ ਬੱਜਰ ਕੁਰਹਿਤਾਂ ਚਾਰ ਦੱਸੀਆਂ ਜਾਂਦੀਆਂ ਵੀ ਚਾਰ ਬੱਜਰ ਕੁਰਹਿਤਾਂ ਨਹੀਂ ਕਰਨੀਆਂ, ਇਹ ਨਹੀਂ ਤੈਥੋਂ ਮਾਫ ਹੋਣੀਆਂ ਤੈਨੂੰ ਪੰਜ ਪਿਆਰੇ ਸਾਹਿਬਾਨ। ਪਹਿਲੀ ਬੱਜਰ ਕੁਰਹਿਤ ਆ ਵੀ ਆਪਣੇ ਜੀਵਨ ਸਾਥੀ ਤੋਂ ਬਿਨਾਂ ਨਜਾਇਜ਼ ਸੰਬੰਧ ਨਹੀਂ ਹੋਣਾ ਚਾਹੀਦਾ, ਭੈਣ ਆ ਚਾਹੇ ਭਾਈ ਆ। ਬੱਜਰ ਕੁਰਹਿਤ ਆ, ਜੇ ਇਹ ਕਰ ਗਿਆ ਤਾਂ ਇਹ ਮਾਫ ਨਹੀਂ ਹੋਣਾ ਤੈਨੂੰ, ਨਰਕਾਂ ਦਾ ਅਧਿਕਾਰੀ ਆ। ਦੂਜੀ ਬੱਜਰ ਕੁਰਹਿਤ ਆ ਵੀ ਤਮਾਕੂ ਸੇਵਨ ਨਹੀਂ ਕਰਨਾ, ਕਿਸੇ ਵੀ ਕਿਸਮ ਦਾ ਨਸ਼ਾ। ਤੀਜੀ ਬੱਜਰ ਕੁਰਹਿਤ ਆ ਵੀ ਕੇਸ ਕੱਟਣੇ ਨਹੀਂ ਤੇ ਰੰਗਣੇ ਨਹੀਂ। ਚੌਥੀ ਬੱਜਰ ਕੁਰਹਿਤ ਆ ਵੀ ਕੁੱਠਾ ਮਾਸ ਨਹੀਂ ਖਾਣਾ। ਕੁੱਠਾ ਮਾਸ ਹੀ ਲਿਖਿਆ ਜੀ ਉੱਥੇ। ਕੁੱਠਾ ਮਾਸ ਉਹਨੂੰ ਕਹਿੰਦੇ ਜਿਹੜੇ ਮੁਸਲਮਾਨ ਹਲਾਲ ਕਰਦੇ ਨੇ। ਚਾਰ ਬੱਜਰ ਕੁਰਹਿਤਾਂ ਦੱਸੀਆਂ ਜਾਂਦੀਆਂ ਵੀ ਇਹਨਾਂ ਤੋਂ ਬਚ ਕੇ ਰਹੀਂ। ਕੋਈ ਹੋਰ ਮਾੜੀ ਮੋਟੀ ਕੁਰਹਿਤ ਹੁੰਦੀ ਆ ਕੋਈ ਅਣਜਾਣੇ ਅਣਜਾਣੇ ਮਾਫ ਹੋ ਸਕਦੀ, ਪਰ ਆਹ ਚਾਰ ਬੱਜਰ ਕੁਰਹਿਤਾਂ ਨਹੀਂ ਹੋਣਗੀਆਂ। ਤੇ ਚਾਰ ਬੱਜਰ ਕੁਰਹਿਤਾਂ ਹੀ ਸਾਡੇ ਸਿੱਖਾਂ ਦੇ ਵਿੱਚ ਲਾਗੂ ਨੇ ਪੂਰੀਆਂ। ਕੇਸ ਵੀ ਰੰਗਦੇ ਨੇ, ਨਜਾਇਜ਼ ਸੰਬੰਧ ਵੀ ਨੇ, ਤਮਾਕੂ ਦਾ ਸੇਵਨ ਵੀ ਕਰਦੇ ਨੇ, ਤੇ ਜੇ ਕੋਈ ਮਾਸ ਖਾਂਦਾ ਤਾਂ ਉਹ ਮੈਂ ਦੇਖਦਾ ਵੀ ਉਹ ਜਾਂਦੇ ਉੱਥੇ ਹੀ ਆ। ਕਹਿੰਦੇ ਜਿਹੜਾ ਹਲਾਲੀ ਆ ਉਹ ਖਾਣਾ ਅਸੀਂ, ਝਟਕਾ ਨਹੀਂ ਖਾਣਾ। ਇਹ ਮੇਰਾ ਪ੍ਰੈਕਟੀਕਲ ਆ ਜੀ, ਮੈਂ ਦੇਖਿਆ, ਕਿਉਂਕਿ ਗੁਰੂ ਦੇ ਦੁਆਰੇ ਇਹ ਗੱਲਾਂ ਹੋਣੀਆਂ ਚਾਹੀਦੀਆਂ ਜੇ ਸਾਡਾ ਦਿਮਾਗ ਖੁੱਲ੍ਹ ਜੇ ਤਾਂ। ਅੱਗੇ ਮਹਾਰਾਜ ਦੱਸਦੇ ਨੇ, ਮੰਗਲ ਬਾਰੇ ਲੈ ਮਹੀਅਤ। ਬਾਰ-ਬਾਰ ਹਰ ਕੇ ਗੁਣ ਗਾ ਕੇ ਮਨੁੱਖ ਆਪਣੇ ਮਨ ਦੇ ਦੁਆਲੇ ਸਿਫਤ ਸਲਾਹ ਦਾ ਮਾਨੋ ਕਿਲ੍ਹਾ ਬਣਾ ਲੈਂਦਾ, ਫਿਰ ਇਹੋ ਜਿਹੀਆਂ ਬੱਜਰ ਕੁਰਹਿਤਾਂ ਨੂੰ ਨੇੜੇ ਨਹੀਂ ਆਉਣ ਦਿੰਦਾ।
ਪੰਚ ਚੋਰ ਕੀ ਜਾਣੇ ਰੀਤ। ਫਿਰ ਗੁਰੂ ਦਾ ਸਿੱਖ, ਚਾਹੇ ਭੈਣ ਆ ਚਾਹੇ ਭਾਈ ਆ, ਗੁਰੂ ਦਾ ਸਿੱਖ ਕਾਮਦੈਕ ਪੰਜ ਚੋਰਾਂ ਦਾ ਹੱਲਾ ਕਰਨ ਦਾ ਢੰਗ ਸਮਝ ਲੈਂਦਾ ਹੈ। ਇਸ ਤਰ੍ਹਾਂ ਉਹਨਾਂ ਦਾ ਵਾਰ ਹੋਣ ਨਹੀਂ ਦਿੰਦਾ। ਪੰਜ ਚੋਰ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਹੰਕਾਰ। ਫਿਰ ਇਹਨਾਂ ਦਾ ਵੀ ਨਹੀਂ ਵਾਰ ਹੋਣ ਦਿੰਦਾ ਗੁਰੂ ਦਾ ਪਿਆਰਾ। ਹੰਕਾਰੀ ਨਹੀਂ ਹੁੰਦਾ, ਲਾਲਚੀ ਨਹੀਂ ਹੁੰਦਾ, ਲੋਭੀ ਨਹੀਂ ਹੁੰਦਾ। ਕਾਮ ਤੇ ਕ੍ਰੋਧ, ਕ੍ਰੋਧੀ ਨਹੀਂ ਹੁੰਦਾ, ਲੋਭੀ ਨਹੀਂ ਹੁੰਦਾ, ਹੰਕਾਰੀ ਨਹੀਂ ਹੁੰਦਾ। ਬਸ ਇਹਨਾਂ ਪੰਜਾਂ ਤੱਤਾਂ ਨੂੰ ਸਮਝ ਲੈਂਦਾ, ਇਹਨਾਂ ਦਾ ਹਮਲਾ ਹੋਣ ਨਹੀਂ ਦਿੰਦਾ ਆਪਦੇ ਮਨ ਤੇ। ਅੱਗੇ ਮਹਾਰਾਜ ਕਹਿੰਦੇ ਨੇ, ਘਰ ਛੋਡੇ ਬਾਹਰ ਜਿਨ ਜਾਏ। ਹੁਣ ਧਿਆਨ ਨਾਲ ਸੁਣਿਓ ਗੱਲ ਭੈਣੋ। ਘਰ ਛੋਡੇ ਬਾਹਰ ਜਿਨ ਜਾਏ, ਹੇ ਭਾਈ ਤੂੰ ਵੀ ਐਸੇ ਕਿਲੇ ਨੂੰ ਛੱਡ ਕੇ ਬਾਹਰ ਨਾ ਜਾਈਂ, ਭਾਵ ਆਪਣੇ ਮਨ ਨੂੰ ਬਾਹਰ ਭਟਕਣ ਨਾ ਦੇਈਂ। ਇੱਥੇ ਹੁਣ ਦੋ ਗੱਲਾਂ ਲਵਾਂਗੇ ਆਪਾਂ। ਇੱਕ ਤਾਂ ਬਾਹਰ ਵੀ ਗੁਰੂ ਦਾ ਦੁਆਰਾ ਛੱਡ ਕੇ ਕਿਤੇ ਦਰ ਦਰ ਤੇ ਨਹੀਂ ਜਾਣਾ, ਪਹਿਲਾ ਨੰਬਰ। ਜਿਹੜਾ ਸਰੀਰ ਕਰਕੇ ਤੁਰਿਆ ਫਿਰਦਾ ਇਨਸਾਨ, ਕਬਰ ਤੇ ਚਾਦਰਾਂ ਚੜਾਈ ਜਾਂਦਾ, ਜੰਡਾਂ ਨੂੰ ਤੇਲ ਪਾਈ ਜਾਂਦਾ, ਮੂਰਤੀਆਂ ਪੂਜੀ ਜਾਂਦਾ, ਪਿੱਪਲਾਂ ਨੂੰ ਲੱਸੀਆਂ ਪਾਈ ਜਾਂਦਾ, ਮਿੱਟੀਆਂ ਕੱਢਦਾ, ਇਹ ਸਾਰਾ ਹੀ ਮਹਾਰਾਜ ਕਹਿੰਦੇ ਕਰਮਕਾਂਡ ਆ, ਇਹਦਾ ਕੋਈ ਵੀ ਲਾਭ ਨਹੀਂ ਹੋਣਾ। ਆਹ ਜਿਹੜਾ ਆਪਾਂ ਹੁਣ ਸੰਗਤ ਰੂਪ ਵਿੱਚ ਬੈਠ ਕੇ ਗੁਰੂ ਦੀ ਗੱਲ ਸੁਣਦੇ ਹਾਂ, ਇਹ ਤੁਹਾਡੇ ਮਿੰਟ ਸਕਿੰਟ, ਜਿੰਨੇ ਵੀ ਸਕਿੰਟ ਵੀ ਉੱਤੇ ਹੋ ਗਿਆ, 1 ਮਿੰਟ ਤੋਂ 1 ਸਕਿੰਟ ਵੀ ਉੱਤੇ ਹੋ ਗਿਆ, ਉਹ ਵੀ ਤੁਹਾਡਾ ਹਿਸਾਬ ਕਿਤਾਬ ਲਿਖਿਆ ਜਾਣਾ ਵੀ ਇਹਨੇ ਸਤਸੰਗ ਕੀਤਾ ਹੈ। ਇੱਥੇ ਤੁਹਾਡੀ ਸਕਿੰਟ ਸਕਿੰਟ ਦੀ ਹਾਜ਼ਰੀ ਦਾ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਦਾਤ ਬਖਸ਼ੇਗਾ ਇਹਦੀ। ਹੋਰ ਜਿੰਨੇ ਮਰਜ਼ੀ ਕਰਮਕਾਂਡ ਕੱਢ ਲਓ। ਮੇਰੀ ਵੀ ਉਮਰ, ਮੈਂ ਵੀ 37 ਸਾਲ ਦੇ ਵਿੱਚ ਜਾ ਕੇ ਜੁੜਿਆ ਗੁਰੂ ਚਰਨਾਂ ਨਾਲ। ਪਹਿਲਾਂ ਮੈਂ ਵੀ ਕਰਮਕਾਂਡੀ ਸੀ, ਸਭ ਤੋਂ ਵੱਡਾ ਕਰਮਕਾਂਡੀ ਆਪਣੇ ਪਿੰਡ 'ਚ ਮੈਂ ਸੀ। ਮੈਨੂੰ ਮੁਹੱਲੇ ਵਾਲੇ ਪੁੱਛਣ ਆਉਂਦੇ ਹੁੰਦੇ ਸੀ, ਕੋਟਲੇ ਵਾਲੇ ਦੀ ਨਿਆਜ਼ ਕਿਵੇਂ ਦੇਣੀ ਆ, ਲਾਲਾਂ ਵਾਲੇ ਦੀ ਨਿਆਜ਼ ਕਿਵੇਂ ਦੇਈਦੀ ਆ, ਜਰਗ ਵਾਲੀ ਦੇ ਕਿਵੇਂ ਦੇਈਦੀ ਆ। ਮੈਂ ਦੱਸਦਾ ਸੀ, ਕਿਉਂ ਮੈਨੂੰ ਪਤਾ ਸੀ, ਮੈਂ ਕਰਦਾ ਸੀ। ਪਰ ਜਦੋਂ ਨਾਮ ਬਾਣੀ ਨਾਲ ਜੁੜਿਆ, ਗੁਰੂ ਦੀ ਗੱਲ ਸੁਣੀ ਵੀ ਸਰਬੰਗ ਸਾਚਾ ਏਕ ਹੈ, ਦੂਸਰ ਨਾਹੀ ਕੋਏ, ਫਿਰ ਮਨ ਨੇ ਮੋੜਾ ਖਾਧਾ ਵੀ ਉਹ ਹੈ ਪ੍ਰਭੂ ਪਰਮਾਤਮਾ ਤਾਂ ਇੱਕੋ ਹੀ ਆ, ਤੂੰ ਐਵੇਂ ਤੁਰਿਆ ਫਿਰਦਾ ਧੂੜ ਧੁੱਪ ਧੱਕੇ ਖਾਂਦਾ। ਇਤਿਹਾਸ ਸਾਡਾ ਕੀ ਹੈ, ਆਪਾਂ ਕੀ ਕਰਦੇ ਫਿਰਦੇ। ਜਦੋਂ ਆਪਾਂ ਨਾਮ ਬਾਣੀ ਸੁਣਾਂਗੇ ਜੀ, ਫੇਰ ਚੇਂਜ ਹੁੰਦਾ। ਹੁਣ ਸਾਡੇ ਘਰ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਪਖੰਡ ਨਹੀਂ ਹੈ, ਕਿਸੇ ਵੀ ਕਿਸਮ ਦੀ ਕੋਈ ਮੰਨਤਾ ਮੰਨਤਾਵਾਂ ਨਹੀਂ, ਇੱਕੋ ਹੀ ਮੰਨਦੇ ਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ। ਜੋ ਵੀ ਅਰਦਾਸ ਬੇਨਤੀ ਹੁੰਦੀ ਆ, ਸੁੱਖ ਦੀ ਆ, ਕੋਈ ਦੁੱਖ ਦੀ ਆ, ਅਰਦਾਸ ਗੁਰੂ ਦੇ ਚਰਨਾਂ ਵਿੱਚ ਆ ਕੇ ਸਿੱਧੀ ਅਰਦਾਸ ਕਰੀਦੀ ਆ, ਜਿਵੇਂ ਆਪਾਂ ਮਾਂ ਪਿਓ ਨਾਲ, ਭੈਣ ਭਰਾਵਾਂ ਨਾਲ ਗੱਲਬਾਤ ਕਰਦੇ ਆ। ਜਿਵੇਂ ਆਪਦੇ ਪਿਓ ਨੂੰ ਕਹਿੰਦਾ ਨਾ ਪੁੱਤ ਵੀ ਮੈਂ ਆਹ ਚੀਜ਼ ਲੈਣੀ ਆ ਜੀ, ਇਸੇ ਤਰ੍ਹਾਂ ਹੀ ਆ ਕੇ ਗੁਰੂ ਨੂੰ ਸਿੱਧਾ ਕਹੋ, ਡਾਇਰੈਕਟ। ਸਦ ਸੁਣਦਾ, ਸਦ ਵੇਖਦਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਦਾ ਹੀ ਸੁਣਦੇ ਨੇ ਤੇ ਸਦਾ ਹੀ ਵੇਖਦੇ ਨੇ।
ਸਦਾ ਸੁਣਦੇ ਤੇ ਵੇਖਦੇ ਆ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇਹ ਸਵਾਰ ਸਤਿਗੁਰ ਸੱਚ ਸਾਖੀਏ। ਗੁਰਬਾਣੀ 'ਚ ਪੰਕਤੀ ਹੈ ਜੀ, ਜੋ ਗੁਰਬਾਣੀ 'ਚ ਲਿਖਿਆ ਸੱਚ ਹੈ। ਜੋ ਵੀ ਭਾਵਨਾ ਵਾਲੀ ਅਰਦਾਸ ਆ, ਕਿਸੇ ਧੀ ਦੀ ਆ, ਕਿਸੇ ਪੁੱਤ ਦੀ ਆ, ਕਿਸੇ ਦੀ ਨੌਕਰੀ ਪੇਸ਼ੇ ਦੀ ਆ, ਕਿਸੇ ਵੀ ਕਿਸਮ ਦੀ ਆ ਚਾਹਤ ਸਾਡੀ, ਸਿੱਧਾ ਗੁਰੂ ਨੂੰ ਆ ਕੇ ਕਹੀਏ ਵੀ ਮਹਾਰਾਜ ਆਹ ਕੰਮ ਦੀ ਲੋਚਨਾ ਕਰਦੇ ਹਾਂ ਅਸੀਂ, ਗੁਰੂ ਸੁਣਦਾ, ਜ਼ਰੂਰ ਸੁਣਦਾ। ਅੱਗੇ ਮਹਾਰਾਜ ਦੱਸਦੇ ਨੇ, ਨਾਤਰ ਖਰਾ ਰਿਸੇ ਹੈ ਰਾਏ। ਪਹਿਲਾਂ ਆਪਾਂ ਸਮਝ ਲਿਆ ਵੀ ਹੇ ਭਾਈ, ਤੂੰ ਵੀ ਐਸੇ ਕਿਲੇ ਨੂੰ ਛੱਡ ਕੇ ਬਾਹਰ ਨਾ ਜਾਈਂ, ਭਾਵ ਆਪਣੇ ਮਨ ਨੂੰ ਬਾਹਰ ਭਟਕਣ ਨਾ ਦੇਈਂ, ਬਾਹਰ ਨਾ ਭਟਕਣ ਦੇਈਂ। ਫੇਰ ਆ ਗਿਆ ਅੱਗੇ ਸ਼ਬਦ, ਨਾਤਰ ਖਰਾ ਰਿਸੇ ਹੈ ਰਾਏ, ਨਹੀਂ ਤਾਂ ਇਹ ਮਨ ਵਿਕਾਰਾਂ ਵਿੱਚ ਪੈ ਕੇ ਬੜਾ ਦੁਖੀ ਹੋਵੇਗਾ। ਮਨ ਜਦੋਂ ਵਿਕਾਰਾਂ ਵਿੱਚ ਪੈਂਦਾ, ਦੁਖੀ ਉਦੋਂ ਹੀ ਹੁੰਦਾ। ਸੋ ਮਨ।